ਨੀ ਕੀ ਤੂੰ ਸੁਣ ਲਿਆ? ਕੀ ਗੱਲ ਕੀਤੀ ਐ ਅਸੀਂ?
ਮੰਮੀ ਜੀ, ਮੈਂ ਕੀ ਦੱਸਾਂ ਹੁਣ ਤੁਹਾਨੂੰ? ਤੁਸੀਂ ਆਪਣੇ ਮੂੰਹੋਂ ਹੀ ਤੇ ਕਹਿਣ ਡੇ ਸੀ ਵੀ ਬਾਅਦ ਚ ਕਿਹੜਾ ਇਹਨੂੰ ਕਿਸੇ ਨੇ ਪੁੱਛਣਾ ਵਾ, ਪੈਲੀ ਅਸੀਂ ਆਪਣੇ ਨਾਂ ਲਵਾ ਲੈਣੀ ਆ। ਤੁਸੀਂ ਵੀਰ ਜੀ ਨੂੰ ਫਿਰ ਝੂਠ ਬੋਲਿਆ ਵੀ ਪੈਲੀ ਜੋਤ ਦੇ ਨਾਂ ਲਵਾਉਣੀ ਆ। ਵੀਰ ਜੀ, ਤੁਸੀਂ ਤੇ ਕੋਈ ਗੱਲ ਨਾ ਹੀ ਕਰੋ ਤੇ ਚੰਗਾ ਵਾ, ਤੁਹਾਡੇ ਮੂੰਹੋਂ ਇਹ ਗੱਲਾਂ ਫੱਬਦੀਆਂ ਨਹੀਂ ਹੈਗੀਆਂ। ਤੁਹਾਡੇ ਭਰਾ ਨਾਲ ਇਹ ਕੰਮ ਹੋਇਆ ਹੋਵੇ ਤੇ ਤੁਸੀਂ ਉਹਦੇ ਪਰਿਵਾਰ ਨਾਲ ਇਦਾਂ ਕਰੋ। ਮੈਂ ਹੁਣੇ ਦੱਸਣੀ ਆ ਨਾ ਡੈਡੀ ਨੂੰ ਵੀ ਤੁਸੀਂ ਕਿੱਦਾਂ ਦੇ ਕੰਮ ਕਰਦੇ ਜੇ, ਇੱਕ ਵਾਰੀ ਨਹੀਂ ਸੋਚਦੇ ਵੀ ਇਹ ਚੰਗਾ ਵਾ ਜਾਂ ਮਾੜਾ।
ਮੰਮੀ ਜੀ।
ਨੀ ਕੀ ਰੌਲਾ ਪਾਉਂਦੀ ਫਿਰਨ ਡਈ ਆ? ਇੱਧਰ ਆ, ਤੈਨੂੰ ਤਾਂ ਮੈਂ ਦੱਸਦੀ ਆ।
ਮੰਮੀ ਜੀ, ਮੈਂ ਦੱਸਣਾ ਨਹੀਂ ਆ।
ਚੱਲ ਚੱਲ ਅੰਦਰ।
ਮੈਂ ਡੈਡੀ ਨੂੰ ਦੱਸਣਾ
ਚੜੀ ਆ, ਕਿੱਦਾਂ ਰੌਲਾ ਪਾਉਣ ਡਈ ਵੇਲੀ। ਮੈਂ ਤੇ ਕਿਹਾ ਵੀ ਤੂੰ ਸੁਧਰ ਗਈ ਹੋਵੇਂਗੀ। ਅੰਦਰ ਚੱਲ ਤੂੰ ਜਰੀ ਤੈਨੂੰ ਮੈਂ ਅੰਦਰ ਤੂੰ ਪੈਸੇ ਨਹੀਂ ਦੇਣੇ?
ਸਹੀ ਮੈਨੂੰ ਭਾਜੀ।
ਪੈਸੇ ਤੇ ਤੇਰਾ ਪਿਓ ਵੀ ਦਊ ਕਢਾ ਕੇ। ਚੱਲ ਇੱਥੇ।
ਇੱਧਰ।